ਮੈਂ ਨਾ ਇਸ ਟਾਈਮ ਪਾਤੜਾਂ ਸ਼ਹਿਰ ਦੇ ਵਿੱਚ ਖੜਾ, ਇਹ ਵੱਡਾ ਰੋਡ ਆ ਗਿਆ ਸੰਗਰੂਰ ਪਾਤੜਾਂ ਵਾਲਾ, ਤੇ ਬਾਈਪਾਸ ਦੇ ਕੋਲੇ ਖੜਾ ਬਿਲਕੁਲ, ਤੇ ਮੈਂ ਗੱਲਬਾਤ ਕਰਵਾਉਣਾ। ਇੱਥੇ ਆਇਆ ਸੀਗਾ ਮੈਂ ਫੈਟ ਟੂ ਫਿੱਟ ਵਾਲਿਆਂ ਦੇ ਨਾ। ਇਹ ਨਿਊਟ੍ਰੀਸ਼ਨ ਦੇਖ ਕੇ ਬੰਦੇ ਨੂੰ ਜੇ ਕੋਈ ਬਾਹਲਾ ਮੋਟਾ ਤਾਂ ਉਹਨੂੰ ਪਤਲਾ ਵੀ ਕਰ ਦਿੰਦਾ, ਜੇ ਕੋਈ ਪਤਲਾ ਤਾਂ ਉਹਨੂੰ ਮੋਟਾ ਵੀ ਕਰ ਦਿੰਦਾ। ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਚੀਜ਼ ਹੈ ਭੈਣੇ, ਮੈਨੂੰ ਦੱਸੋਗੇ?
ਇਹ ਆਪਣਾ ਚਾਲੀ ਪਰਸੈਂਟ ਨਿਊਟ੍ਰੀਸ਼ਨ ਹੁੰਦਾ ਜੀ ਤੇ ਸੱਠ ਪਰਸੈਂਟ ਆਪਣੀ ਹੋਮ ਡਾਈਟ ਹੁੰਦੀ ਹੈ, ਜਿਹਦੇ ਨਾਲ ਆਪਣਾ weight loss ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਕੋਈ ਜਿਵੇਂ ਕਹਿ ਦਿੰਦੇ ਆ ਵੀ ਇਹ ਨਿਊਟ੍ਰੀਸ਼ਨ, ਇਹ ਚੀਜ਼ਾਂ ਲੈਣ ਦੇ ਨਾਲ ਗਾਂਹ ਨੁਕਸਾਨ ਹੁੰਦਾ, ਕੋਈ ਇਦਾਂ ਦਾ ਚੱਕਰ ਤਾਂ ਨਹੀਂ?
ਬਿਲਕੁਲ ਕੋਈ ਚੱਕਰ ਨਹੀਂ ਜੀ। ਇਹਦੇ ਵਿੱਚ ਨਾ ਹੀ ਕੋਈ ਕੈਮੀਕਲ ਹੈ, ਨਾ ਹੀ ਕੋਈ ਮੈਡੀਸਨ ਹੈ ਜੀ। ਇਹ ਸਾਰਾ ਆਪਣਾ ਫੂਡ ਵੈਡੀ ਵੈਜੀਟੇਬਲਸ ਤੋਂ ਬਣਿਆ ਹੋਇਆ ਅਤੇ ਬਾਕੀ ਜਿਹੜੀ ਸਿਕਸਟੀ ਪਰਸੈਂਟ ਹੈ ਆਪਣਾ ਘਰ ਦਾ ਖਾਣਾ ਪੀਣਾ ਹੀ ਹੈ ਜੀ, ਜਿਵੇਂ ਦਾਲ, ਰੋਟੀ, ਫੁਲਕਾ, ਸਬਜ਼ੀ, ਪਰਾਂਠੇ, ਸੈਂਡਵਿਚ, ਗੋਲ ਗੱਪੇ, ਇਹ ਚੀਜ਼ਾਂ ਨੇ।
ਜੀ।
ਇਹ ਖਾ ਕੇ ਹੀ ਆਪਣਾ weight loss ਹੁੰਦਾ ਜੀ।
ਠੀਕ ਹੈ ਜੀ। ਇਹ ਤੁਸੀਂ ਕਿਸ ਕਿਸੇ ਵੀ ਤਰ੍ਹਾਂ ਦਾ weight, ਜੇ ਜ਼ਿਆਦਾ weight ਆ ਨਾ, ਓਵਰ weight ਆ, ਤੁਸੀਂ ਘਟਾਉਣਾ ਚਾਹੁੰਦੇ ਹੋ ਜਾਂ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਨਾ, ਤੇ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਯਾਰ ਇਹ ਚੀਜ਼ ਘਟ ਨਹੀਂ ਰਹੀ, ਮੈਂ ਐਕਸਰਸਾਈਜ਼ਾਂ ਵੀ ਬਹੁਤ ਕਰਕੇ ਦੇਖ ਲਈਆਂ, ਜਿੰਮ ਵੀ ਜੁਆਇਨ ਕਰਕੇ ਦੇਖ ਲਈ, ਤਾਂ ਵੀ ਫਰਕ ਨਹੀਂ ਪੈ ਰਿਹਾ, ਤਾਂ ਮੈਂ ਰਿਜ਼ਲਟਾਂ ਨਾਲ ਵੀ ਮਿਲਾਉਂਗਾ ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਵਿੱਚ ਹੀ ਪੱਚੀ ਪੱਚੀ ਤੀਹ ਤੀਹ ਕਿਲੋ ਵਜਨ ਆ ਜਿਹੜਾ ਉਹ ਘਟਾ ਲਿਆ ਹਨਾ। ਤੇ ਬਾਕੀ ਹੋਰ ਗੱਲਬਾਤ ਕਰਾਉਣੇ ਆ। ਇਹਦੇ ਵਿੱਚ ਕੀ ਕੀ ਚੀਜ਼ਾਂ ਇਨਕਲੂਡਡ ਹੁੰਦੀਆਂ ਜੀ?
ਇਹਦੇ ਵਿੱਚ ਆਪਣਾ ਹੁੰਦਾ ਜੀ ਚਾਲੀ ਪਰਸੈਂਟ ਜਿਹੜਾ ਨਿਊਟ੍ਰੀਸ਼ਨ ਹੁੰਦਾ, ਇਹਦੇ ਵਿੱਚ ਗ੍ਰੀਨ ਟੀ ਵਗੈਰਾ ਦੇਵਾਂਗੇ ਤੁਹਾਨੂੰ ਅਸੀਂ, ਨਾਲ ਆਪਣਾ ਨਿਊਟ੍ਰੀਸ਼ਨ ਫੁੱਲ ਪੈਕ ਹੁੰਦਾ ਜੀ ਵਨ ਮੰਥ ਦਾ, ਅਤੇ ਉਹਦੇ ਨਾਲ ਆਪਣਾ ਆਪਣੀ ਬਾਡੀ ਅਤੇ ਹਾਈਟ 'ਤੇ ਡਿਪੈਂਡ ਕਰਦਾ ਕਿ ਕਿੰਨਾ ਆਪਣਾ weight loss ਹੋ ਸਕਦਾ ਜੀ।
ਜੀ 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 ਜੀ
ਅਤੇ ਬਾਕੀ ਆਪਣਾ ਘਰ ਦਾ ਖਾਣਾ ਪੀਣਾ ਹੀ ਹੈ ਜੀ, ਜੋ ਤੁਹਾਨੂੰ ਅਸੀਂ ਡੇਲੀ WhatsApp ਦੇ ਉੱਪਰ ਡਾਈਟ ਚਾਰਟ ਸੈਂਡ ਕਰਾਂਗੇ, ਉਹ ਤੁਸੀਂ ਨਾਲ ਨਾਲ ਫੋਲੋ ਕਰਨਾ ਹੋਊਗਾ ਜੀ।
ਵੀ ਨਾਲ ਨਾਲ ਗਾਈਡ ਕਰ ਦੇਣੋਗੇ ਤੁਸੀਂ?
ਹਾਂਜੀ ਹਾਂ, ਬਿਲਕੁਲ ਜੀ। ਗਾਈਡੈਂਸ ਆਪਣੀ ਡੇਲੀ ਟੂ ਡੇਲੀ ਚੌਵੀ ਘੰਟੇ ਵਾਂਗੂ ਹੀ ਚੱਲਦੀ ਹੈ ਜੀ WhatsApp ਦੇ ਉੱਪਰ। ਤੁਸੀਂ ਸਾਨੂੰ ਕਦੇ ਵੀ ਕਾਲ ਕਰਕੇ ਜਦੋਂ ਸਾਡੇ ਨਾਲ ਜੁਆਇਨ ਕਰ ਜਾਂਦੇ ਹੋ ਤਾਂ ਸਾਨੂੰ ਕੁਛ ਵੀ ਪੁੱਛ ਸਕਦੇ ਹੋ ਜੀ।
ਜੀ। ਇਹਦੇ ਵਿੱਚ ਨਾ ਇੱਕ ਤੁਹਾਨੂੰ ਐਕਸਰਸਾਈਜ਼ ਕੁਛ ਕਰਨ ਦੀ ਲੋੜ ਨਹੀਂ ਹੈਗੀ। ਇੱਕ ਤਾਂ ਇਹਨਾਂ ਦਾ ਨਿਊਟ੍ਰੀਸ਼ਨ ਤੁਸੀਂ ਫੋਲੋ ਕਰਨਾ, ਇਹਨਾਂ ਦੀ ਡਾਈਟ ਫੋਲੋ ਕਰਨੀ ਹੈ ਤੇ ਤੁਸੀਂ ਵਾਕ ਕਰਨੀ ਹੈ। ਵਾਕ ਵੀ ਕਰਨੀ ਹੈ ਜੀ ਨਾਲ?
ਹਾਂਜੀ ਹਾਂ, ਜਿੰਨੀ ਬਾਡੀ ਤੁਹਾਡੀ ਅਲਾਓ ਕਰਦੀ ਹੈ ਜੀ, ਤੁਹਾਨੂੰ ਕੋਈ ਧੱਕਾ ਨਹੀਂ ਹੈਗਾ ਆਪਣੇ ਸਰੀਰ ਨਾਲ ਜੀ।
ਜੀ
ਜਿੰਨਾ ਵੀ ਤੁਸੀਂ ਅੱਧਾ ਪੌਣਾ ਘੰਟਾ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਓਨੀ ਕੁ, ਕਿਉਂਕਿ ਵਾਕ 'ਤੇ ਪਾਣੀ 'ਤੇ ਕਿਹੜਾ ਪੈਸਾ ਲੱਗਦਾ ਵੀਰੇ, ਉਹ ਤਾਂ ਆਪਣੇ ਲਈ ਵੈਸੇ ਵੀ ਫਾਇਦੇਮੰਦ ਹੈ।
ਜੀ
ਤਾਂ ਤੁਸੀਂ ਜਿੰਨੀ ਕੁ ਕਰ ਸਕਦੇ ਹੋ ਓਨੀ ਕੁ ਕਰੋ, ਬਾਕੀ ਸਾਡਾ ਨਿਊਟ੍ਰੀਸ਼ਨ ਲਓ ਅਤੇ ਡਾਈਟ ਫੋਲੋ ਕਰੋ, ਉਸ ਨਾਲ ਤੁਹਾਡਾ ਰਿਜ਼ਲਟ ਆਊਗਾ ਜੀ।
ਠੀਕ ਹੈ ਜੀ। ਤੇ ਇਹ ਡਿਲੀਵਰੀ ਵੀ ਤੁਹਾਡੀ ਹੋ ਜੂਗੀ? ਡਿਲੀਵਰੀ ਵੀ ਹੋ ਜੂਗੀ ਜਿਵੇਂ ਜ਼ਿਆਦਾ ਬਾਹਰ ਕਰਨੀ ਹੈ ਜਾਂ?
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਡਿਲੀਵਰੀ ਹੋ ਜਾਂਦੀ ਹੈ। ਇੰਡੀਆ ਦੇ ਵਿੱਚ ਆਪਣਾ ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ ਵੀਰੇ, ਬਿਲਕੁਲ ਫ੍ਰੀ ਹੈ। ਅਦ ਅਨਦਰ ਕੰਟਰੀ ਆਪਣਾ ਸਤਾਰਾਂ ਕੰਟਰੀਆਂ ਦੇ ਵਿੱਚ ਜਾਂਦਾ ਜੀ ਪ੍ਰੋਡਕਟ, ਅਤੇ ਆਪਾਂ ਉੱਥੇ ਵੀ ਸ਼ਿਪਿੰਗ ਕਰ ਦਿੰਦੇ ਹਾਂ, ਬਟ ਉੱਥੇ ਕੰਟਰੀ ਦੇ ਹਿਸਾਬ ਨਾਲ ਆਪਣੇ ਸ਼ਿਪਿੰਗ ਚਾਰਜਸ ਲੱਗਦੇ ਨੇ ਜੀ।
ਜੀ ਜੀ। ਇੰਡੀਆ ਤੋਂ ਬਾਹਰ ਚਾਰਜਸ ਆ, ਇੰਡੀਆ ਦੇ ਅੰਦਰ ਅੰਦਰ ਆ ਜਿਹੜਾ ਉਹ ਤੁਹਾਡਾ ਬਿਲਕੁਲ ਫ੍ਰੀ ਆ ਨਾ, ਉਹਦਾ ਕੋਈ ਚਾਰਜਸ ਨਹੀਂ ਹੈਗਾ। ਤੇ ਆਪਾਂ ਰਿਜ਼ਲਟ ਨਾਲ ਗੱਲਬਾਤ ਕਰਵਾ ਦਿੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਤੁਹਾਡਾ ਕਿੰਨਾ weight ਸੀਗਾ ਜੀ ਪਹਿਲਾਂ?
ਮੈਂ ਛੱਬੀ ਕਿਲੋ ਵਜਨ ਘਟਾਇਆ ਜੀ ਆਪਣਾ ਤਿੰਨ ਮਹੀਨਿਆਂ ਦੇ ਵਿੱਚ।
ਤਿੰਨ ਮਹੀਨੇ ਦੇ ਵਿੱਚ ਛੱਬੀ ਕਿਲੋ ਘਟ ਗਿਆ।
ਹਾਂਜੀ, ਛੱਬੀ ਕਿਲੋ ਵਜਨ ਘਟਿਆ ਜੀ ਮੇਰਾ ਤਿੰਨ।
ਇਹ ਨਿਊਟ੍ਰੀਸ਼ਨ ਦੇ ਨਾਲ ਹੀ?
ਹਾਂਜੀ, ਨਿਊਟ੍ਰੀਸ਼ਨ ਦੇ ਨਾਲ ਨਾਲ ਹੋਮ ਡਾਈਟ ਜੀ।
ਨਿਊਟ੍ਰੀਸ਼ਨ ਦੇ ਨਾਲ ਨਾਲ ਹੋਮ ਡਾਈਟ ਦੇ ਨਾਲ ਤਿੰਨ ਮਹੀਨਿਆਂ ਦੇ ਵਿੱਚ ਛੱਬੀ ਕਿਲੋ ਵਜਨ ਘਟਾਇਆ ਵਾ ਇਹਨਾਂ ਨੇ। ਪਹਿਲਾਂ ਵਜਨ ਕਿੰਨਾ ਸੀਗਾ ਜੀ?
ਪਹਿਲਾਂ ਮੇਰਾ ਛਿਆਸੀ ਪਲੱਸ ਸੀਗਾ ਜੀ।
ਛਿਆਸੀ ਪਲੱਸ ਸੀਗਾ।
ਹਾਂਜੀ ਹਾਂ।
ਪਹਿਲਾਂ ਕੋਈ ਐਕਸਰਸਾਈਜ਼ ਟਰਾਈ ਕੀਤੀ ਸੀ ਤੁਸੀਂ?
ਨਹੀਂ ਜੀ, ਮੇਰਾ ਆਫਟਰ ਡਿਲੀਵਰੀ ਤੋਂ ਬਾਅਦ ਸੀਗਾ ਜੀ। ਹਾਂਜੀ ਹਾਂਜੀ, ਮੇਰੀ ਬੇਟੀ ਹੋਈ ਸੀਗੀ, ਤਿੰਨ ਮਹੀਨੇ ਦੀ ਸੀ ਜਦੋਂ ਮੈਂ ਸ਼ੁਰੂ ਕੀਤਾ ਸੀਗਾ ਜੀ।
ਓਕੇ, ਠੀਕ ਹੈ ਜੀ, ਠੀਕ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਅੱਗੇ ਗੱਲਬਾਤ ਕਰਾਉਣੇ ਆ। ਤੁਹਾਡਾ ਪਹਿਲਾਂ weight ਕਿੰਨਾ ਸੀਗਾ ਜੀ?
ਬਿਆਸੀ ਕਿੱਲੋ ਜੀ।
ਬਿਆਸੀ ਕਿਲੋ ਸੀਗਾ। ਤੁਸੀਂ ਘਟਾਇਆ ਵਾ, ਕਿੰਨਾ ਘਟਾਇਆ?
ਘਟਾਇਆ ਜੀ ਮੈਨੇ।
ਕਿੰਨਾ ਘਟਾਇਆ ਜੀ?
ਮੈਂ ਬਾਈ ਤੇਈ ਕਿੱਲੋ ਵਜਨ ਘਟਾਇਆ ਜੀ ਆਪਣਾ।
ਹੁਣ ਤੁਹਾਡਾ ਇਸ ਟਾਈਮ ਕਿੰਨਾ ਜੀ?
ਮੇਰਾ ਸੱਠ ਹੈ ਜੀ ਇਸ ਟਾਈਮ।
ਸੱਠ ਹੈ ਜੀ। ਜਿਵੇਂ ਇਹ ਕਹਿੰਦੇ, ਇਹਨਾਂ ਨੇ ਇਹਨਾਂ ਦੀ ਗੱਲਬਾਤ ਆ ਵੀ ਇਹ ਕਹਿੰਦੇ ਵੀ ਨਾ ਤਾਂ ਕੋਈ ਹਾਰਡ ਐਕਸਰਸਾਈਜ਼ ਕਰਨ ਦੀ ਲੋੜ ਆ। ਤੁਸੀਂ ਕੋਈ ਹਾਰਡ ਐਕਸਰਸਾਈਜ਼ ਤਾਂ ਨਹੀਂ ਕੀਤੀ?
ਨਹੀਂ ਵੀਰ ਜੀ, ਮੈਂ ਕੁਛ ਨਹੀਂ ਕੀਤਾ ਜੀ। ਮੈਂ ਆਪਣਾ ਘਰੇਲੂ ਵਾਈਫ ਹਾਂ ਜੀ, ਮੈਂ ਤਾਂ ਹਾਊਸ ਵਾਈਫ।
ਜੀ
ਉਹਦੇ ਨਾਲ ਨਾਲ ਮਤਲਬ ਇੱਕ ਸਿਰਫ ਵਾਕ ਕੀਤੀ ਹੈ ਜੀ ਮੈਂ।
ਜੀ
ਜਿੰਨਾ ਮੈਨੂੰ ਟਾਈਮ ਮਿਲਦਾ ਸੀ, ਉਹਦੇ ਅਕੋਰਡਿੰਗ ਮੈਂ ਵਾਕ ਕੀਤੀ, ਡਾਈਟ ਫੋਲੋ ਕੀਤੀ ਹੈ ਜੀ। ਮੇਨ ਮਕਸਦ ਆਪਣਾ ਡਾਈਟ ਫੋਲੋ ਕਰਨਾ ਹੈ ਜੀ।
ਜੀ। ਇਹਦੇ ਨਾਲ ਤੁਹਾਨੂੰ ਹੁਣ ਕੋਈ ਸਕਰੀਨ ਸਰੀਰ ਦੇ ਵਿੱਚ ਕੋਈ ਥਕਾਵਟ ਜਾਂ ਕੁਝ ਉੱਦਾਂ ਦਾ ਤਾਂ ਨਹੀਂ ਮਹਿਸੂਸ ਹੁੰਦਾ?
ਨਹੀਂ ਵੀਰ ਜੀ, ਫੁੱਲ ਐਨਰਜੀ ਹੈ ਜੀ। ਪਹਿਲਾਂ ਬਹੁਤ ਬਿਮਾਰੀਆਂ ਵੀ ਸੀਗੀਆਂ।
ਠੀਕ ਹੈ ਜੀ।
ਠੀਕ ਹੈ ਜੀ, ਮੇਰੀਆਂ ਬਹੁਤ ਬਿਮਾਰੀਆਂ ਵੀ ਠੀਕ ਹੋਈਆਂ ਨੇ। ਹੁਣ ਬਿਲਕੁਲ ਮਤਲਬ ਕਿ ਮੇਰਾ ਸਰੀਰ ਜਿਹੜਾ ਹੈ ਐਨ ਫੁੱਲ ਓਕੇ, ਆਪਣੀ ਐਨਰਜੀ ਹੈ ਜੀ।
ਭਾਰ ਦੇ ਨਾਲ ਨਾਲ ਬਿਮਾਰੀਆਂ ਵੀ ਉੱਡ ਗਈਆਂ।
ਸਭ ਤੋਂ ਪਹਿਲਾਂ ਮੇਰੀਆਂ ਬਿਮਾਰੀਆਂ ਹੀ ਗਈਆਂ ਨੇ ਜੀ।
ਲਓ ਜੀ, ਅੱਗੇ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਘਟਾਇਆ ਵਾ ਜੀ?
ਹਾਂਜੀ ਹਾਂ, ਮੈਨੇ ਘਟਾਇਆ ਜੀ।
ਕਿੰਨਾ weight ਸੀਗਾ ਜੀ ਤੁਹਾਡਾ?
ਪਹਿਲਾਂ ਮੇਰੇ 'ਚ ਨੱਬੇ ਕਿੱਲੋ weight ਸੀ ਜੀ।
ਨੱਬੇ ਕਿਲੋ weight ਸੀ। ਹੁਣ ਤੁਹਾਡਾ ਕਿੰਨਾ weight?
ਹੁਣ ਪੈਂਹਠ ਕਿੱਲੋ ਹੈ ਜੀ।
ਹੁਣ ਪੈਂਹਠ ਕਿਲੋ। ਇਹਨਾਂ ਨੇ ਪੱਚੀ ਕਿਲੋ ਵਜਨ ਘਟਾਇਆ ਨਿਊਟ੍ਰੀਸ਼ਨ ਫੋਲੋ ਕਰਕੇ ਜੀ। ਕਿੰਨੇ ਕੁ ਟਾਈਮ ਦੇ ਵਿੱਚ?
ਹਾਂਜੀ ਹਾਂ, ਚਾਰ ਮਹੀਨਿਆਂ ਦੇ ਅੰਦਰ ਜੀ।
ਚਾਰ ਮਹੀਨਿਆਂ ਦੇ ਵਿੱਚ ਪੱਚੀ ਕਿਲੋ ਵਜਨ ਆ ਜਿਹੜਾ ਇਹਨਾਂ ਨੇ ਘਟਾਇਆ। ਬਾਕੀ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ।
ਕਿੱਥੋਂ ਵੀਰੇ ਤੁਸੀਂ?
ਮੈਂ ਬਾਈ ਜੀ ਸਿਆੜ ਤੋਂ ਹਾਂ, ਜ਼ਿਲ੍ਹਾ ਲੁਧਿਆਣਾ ਸਾਡਾ।
ਠੀਕ ਹੈ ਜੀ। ਤੇ ਠੀਕ ਹੈ ਜੀ। ਕਿੰਨਾ weight ਸੀਗਾ ਵੀਰੇ ਤੁਹਾਡਾ?
ਮੇਰਾ ਵੀਰੇ ਇੱਕ ਕੁਇੰਟਲ ਪੱਚੀ ਕਿੱਲੋ ਸੀਗਾ।
ਇੱਕ ਕੁਆਂਟਲ ਪੱਚੀ ਕਿਲੋ।
ਚਾਲੀ ਕਿੱਲੋ weight ਘਟਾਇਆ ਵੀਰੇ ਪੰਜ ਮਹੀਨਿਆਂ 'ਚ।
ਪੰਜ ਮਹੀਨੇ ਦੇ ਵਿੱਚ ਚਾਲੀ ਕਿਲੋ ਘਟਾ ਲਿਆ।
ਹਾਂਜੀ ਬਾਈ ਜੀ।
ਲਓ ਜੀ, ਪੰਜ ਮਹੀਨੇ ਦੇ ਵਿੱਚ ਬਾਈ ਹੋਰਾਂ ਨੇ ਚਾਲੀ ਕਿਲੋ ਵਜਨ ਘਟਾਇਆ। ਤੁਸੀਂ ਇਹ ਨਿਊਟ੍ਰੀਸ਼ਨ ਫੋਲੋ ਕੀਤਾ, ਡਾਈਟ ਡੂਟ ਸਾਰਾ ਕੁਝ ਫੋਲੋ ਕੀਤਾ?
ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਪਹਿਲਾਂ ਕੁਝ ਜਿਮ ਜੁਮ ਜੁਆਇਨ ਕੀਤੀ ਜਾਂ ਕੁਝ
ਪਹਿਲਾਂ ਬਹੁਤ ਕੁਛ ਕਰਕੇ ਦੇਖਿਆ ਸੀ ਬਾਈ ਜੀ।
ਘਟਿਆ ਨਹੀਂ? ਪਰ
ਨਹੀਂ ਜੀ, ਬਸ ਕਿਲੋ ਦੋ ਕਿੱਲੋ ਦਾ ਫਰਕ ਪੈਂਦਾ ਸੀ ਜੀ, ਉੱਥੇ ਦਾ ਉੱਥੇ ਹੀ ਸੀਗਾ।
ਫਿਰ ਉਹਨਾਂ ਕੋ ਉੱਥੇ ਫੇਰ ਆ ਜਾਂਦੇ ਦੁਬਾਰਾ।
ਹਾਂਜੀ ਹਾਂਜੀ, ਉੱਥੇ ਹੀ ਆ ਜਾਂਦਾ ਸੀਗਾ ਜੀ।
ਠੀਕ ਹੈ ਜੀ। ਤੇ ਇਹਨਾਂ ਨੇ ਕਿੰਨਾ ਪੱਚ
ਹੁਣ ਡੇਢ ਸਾਲ ਹੋ ਗਿਆ ਵੀਰੇ ਛੱਡੇ ਨੂੰ ਨਿਊਟ੍ਰੀਸ਼ਨ।
ਓਕੇ, ਡੇਢ ਸਾਲ ਛੱਡਣ ਨੂੰ ਵੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਇਹ ਸ਼ਾਰਟ ਟਰਮ ਦੇ ਵਿੱਚ ਹੀ ਯੂਜ਼ ਹੁੰਦਾ ਵੀ ਥੋੜੇ ਕੁ ਟਾਈਮ ਯੂਜ਼ ਕਰਕੇ ਹੋ ਜਾਂਦਾ?
ਹਾਂਜੀ, ਪੰਜ ਮਹੀਨਿਆਂ 'ਚ ਘਟਾ ਕੇ ਉਦੋਂ ਬਾਅਦ ਜੀ ਮੈਂ ਆਪਦੇ ਆਈਡਲ weight 'ਤੇ ਆ ਕੇ ਮੈਂ ਛੱਡਤਾ ਜੀ।
ਵੀ ਐਂ ਤਾਂ ਨਹੀਂਗਾ ਵੀ ਜੇ ਤੁਸੀਂ ਜਿੰਨਾ ਟਾਈਮ ਘਟਾਉਣਾ ਖਾਣਾ ਹੀ ਖਾਈ ਜਾਣਾ ਖਾਈ ਜਾਣਾ?
ਨਹੀਂ ਜੀ, ਨਹੀਂ ਜੀ।
ਅੱਛਾ, ਉਨੇ ਕੁ ਟਾਈਮ ਲਈ ਯੂਜ਼ ਕਰਨਾ ਵੀ ਦੋ ਤਿੰਨ ਮਹੀਨੇ 'ਚ ਘਟ ਗਿਆ,
ਹਾਂਜੀ, ਜਿੰਨੇ ਜਿੰਨੇ ਟਾਈਮ ਲਈ ਆਪਾਂ ਮਤਲਬ weight ਘਟਾਉਣਾ, ਜਦੋਂ ਆਈਡਲ weight 'ਤੇ ਆ ਗਏ ਆਪਾਂ ਛੱਡਣਾ।
ਉਦੋਂ ਬਾਅਦ ਬੰਦ ਕਰ ਦਿਓ।
ਹਾਂਜੀ ਹਾਂਜੀ।
ਲਓ ਜੀ, ਤੇ ਬਾਕੀ ਆਪਾਂ ਲੋਕੇਸ਼ਨ ਦੁਬਾਰਾ ਪੁੱਛਦੇ ਹਾਂ। ਲੋਕੇਸ਼ਨ ਕੀ ਹੈ ਜੀ ਮੇਨ ਤੁਹਾਡੀ?
ਇਹ ਸੰਗਰੂਰ ਰੋਡ ਪਾਤੜਾਂ ਵੀਰੇ।
ਠੀਕ ਹੈ ਜੀ, ਸੰਗਰੂਰ ਰੋਡ ਪਾਤੜਾਂ। ਉੱਤੇ ਆਪਾਂ ਨੰਬਰ ਚਲਾ ਦਾਂਗੇ। ਕਈ ਵਾਰੀ ਵੀਡੀਓ ਦੇ ਵਿੱਚ ਉਹ ਗੱਲਾਂ ਹੁੰਦੀਆਂ ਜਿਹੜੀ ਨਹੀਂ ਬੋਲੀਆਂ ਜਾਂਦੀਆਂ, ਬੰਦਾ ਭੁੱਲ ਜਾਂਦਾ ਬੋਲਣ ਲੱਗਿਆ, ਤੇ ਤੁਸੀਂ ਫੋਨ ਲਾ ਕੇ ਉਹ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਕੰਟੈਕਟ ਨੰਬਰ ਉੱਪਰ ਚੱਲੀ ਜਾਂਦੇ ਆ। ਸੋ ਜੇ ਤੁਸੀਂ ਵਜਨ ਘਟਾਉਣਾ ਵੀ ਆ ਜਾਂ ਤੁਸੀਂ ਵਜਨ ਵਧਾਉਣਾ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਇਹ ਤੋਂ ਇਲਾਵਾ ਹੋਰ ਕੋਈ ਪ੍ਰੋਡਕਟ ਹੈਗੇ ਜੀ?
ਹਾਂਜੀ, ਆਪਣੇ ਕੋਲ ਜਿਵੇਂ ਬੱਚਿਆਂ ਦੀ ਹਾਈਟ ਗਰੋਥ ਨਹੀਂ ਕਰਦੀ ਹੈਗੀ, ਬੱਚਿਆਂ ਦੀ ਇਮਿਊਨਿਟੀ ਪਾਵਰ ਸਲੋ ਹੁੰਦੀ ਹੈ, ਉਹਨੂੰ ਸਟਰੋਂਗ ਕਰਨ ਲਈ ਆਪਣੇ ਕੋਲ ਕਿਡਸ ਗਰੋ ਹੈ ਅਤੇ ਸਕਿੰਨ ਲਈ ਆਪਣੇ ਕੋਲ ਸਕਿੰਨ ਬੂਸਟਰ ਹੈ ਜੀ।
ਜੀ ਜੀ ਜੀ
ਜਿਵੇਂ ਆਪਣੇ ਛਾਈਆਂ ਵਗੈਰਾ ਹੋ ਜਾਂਦੀਆਂ ਨੇ ਫੇਸ 'ਤੇ ਜੀ, ਅਤੇ weight gain ਵੀ ਕਰ ਸਕਦੇ ਹਾਂ ਵੀਰੇ ਆਪਾਂ।
ਜੀ ਜੀ ਜੀ। ਠੀਕ ਹੈ ਜੀ।
ਤੇ ਬਾਕੀ ਇੱਕ ਇਹਨਾਂ ਦੀ ਮਨੀ ਬੈਕ ਗਾਰੰਟੀ ਵੀ ਹੈਗੀ ਆ ਵੀ ਜੇ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਨਾ ਫਰਕ ਪਿਆ ਨਾ, ਜਿਵੇਂ ਤੁਹਾਡਾ ਪ੍ਰੋਡਕਟ ਆ ਜਿੰਨਾ ਤੁਸੀਂ ਯੂਜ਼ ਕੀਤਾ ਖੁੱਲਿਆ ਖੱਲਿਆ, ਉਵੇਂ ਤੁਸੀਂ ਇਹਨਾਂ ਨੂੰ ਵਾਪਸ ਕਰ ਜਿਓ। ਪਹਿਲੇ ਦਿਨ ਹੀ ਫਰਕ ਦਿਸਣ ਲੱਗ ਜੂਗਾ ਜੀ।
ਹਾਂਜੀ ਹਾਂ, ਪਹਿਲੇ ਦਿਨ ਹੀ ਫਰਕ ਦੱਸਣਾ ਸ਼ੁਰੂ ਹੋ ਜਾਂਦਾ ਹੈ, ਆਪਣੀ ਐਨਰਜੀ ਹੈ ਜਿਹੜੀ ਉਹ ਬੂਸਟ ਹੋਣੀ ਸ਼ੁਰੂ ਹੋ ਜਾਂਦੀ ਹੈ, ਹਲਕਾ ਫੀਲ ਹੋਣਾ ਸ਼ੁਰੂ ਹੋ ਜਾਂਦਾ ਜੀ।
ਜੀ ਜੀ
ਪਹਿਲੇ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਇਹ ਚੇਂਜਸ ਆਉਣੇ ਸ਼ੁਰੂ ਹੋ ਜਾਂਦੇ ਨੇ। ਅਗਰ ਨਹੀਂ ਚੇਂਜਸ ਆਉਂਦੇ ਤਾਂ ਦਾਅਵਾ ਕਰਦੇ ਹਾਂ ਵੀਰੇ, ਤਾਂ ਤੁਹਾਡੇ ਪੂਰੇ ਪੈਸੇ ਵਾਪਸ ਕਰ ਦਾਂਗੇ, ਤੁਸੀਂ ਸਾਡਾ ਖੁੱਲ੍ਹਾ ਪ੍ਰੋਡਕਟ ਸਾਨੂੰ ਵਾਪਸ ਕਰ ਦਿਓ ਜੀ।
ਲਓ ਜੀ, ਇਦੂ ਵੱਡੀ ਕੋਈ ਗਾਰੰਟੀ ਦੇ ਨਹੀਂ ਸਕਦਾ। ਬਾਕੀ ਉੱਤੇ ਕੰਟੈਕਟ ਨੰਬਰ ਚੱਲੀ ਜਾਂਦੇ ਆ, ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।